ਸਿਹਤ ਵਿਭਾਗ ਵੱਲੋਂ ਬਠਿੰਡਾ ਦੇ ਜੱਚਾ ਬੱਚਾ ਹਸਪਤਾਲ ਦੇ ਵਿੱਚ ਮਨਾਇਆ ਗਿਆ ਸਮਾਗਮ ਲੋਹੜੀ ਧੀਆਂ ਦੀ ਅਤੇ ਨਵਜੰਮੀਆਂ ਬੱਚੀਆਂ ਨੂੰ ਕੀਤਾ ਗਿਆ ਇੱਥੇ ਸਨਮਾਨਿਤ। ਦੱਸ ਦਈਏ ਕਿ ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿਹਤ ਵਿਭਾਗ ਵੱਲੋਂ ਨਵਜੰਮੀਆਂ ਬੱਚੀਆਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ ਹੈ, ਉੱਥੇ ਜੱਚਾ ਬੱਚਾ ਹਸਪਤਾਲ ਦੇ ਐਸਐਮਓ ਡਾਕਟਰ ਪ੍ਰੀਤ ਮਨਿੰਦਰ ਨੇ ਬੋਲਦਿਆਂ ਕਿਹਾ ਕਿ ਸਾਨੂੰ ਬੱਚੀਆਂ ਦਾ ਸਨਮਾਨਿਤ ਕ- ਸਨਮਾਨ ਕਰਨਾ ਚਾਹੀਦਾ ਹੈ, ਕਿਉਂਕਿ ਬੱਚੀਆਂ ਜੇ ਨਹੀਂ ਹੋਣਗੀਆਂ ਤਾਂ ਅਸੀਂ ਆਪਣੇ ਲੜਕੇ ਕਿੱਥੋਂ ਵਿਆਹਾਵਾਂਗੇ? ਦੇਖੋ, ਤਸਵੀਰਾਂ ਦੇ ਵਿੱਚ ਬਠਿੰਡਾ ਦੇ ਅਸੀਂ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਜਿੱਥੇ ਅੱਜ ਸਿਹਤ ਵਿਭਾਗ ਵੱਲੋਂ ਇੱਥੇ ਇੱਕ ਨਵਜੰਮੀਆਂ ਬੱਚੀਆਂ ਦੇ ਲਈ ਲੋਹੜੀ ਦਾ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਊਸ਼ਾ ਗੋਇਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਇੱਥੇ ਉਹਨਾਂ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਜਿੱਥੇ ਇਹਨਾਂ ਬੱਚੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ, ਉੱਥੇ ਇਹਨਾਂ ਵੱਲੋਂ ਇਹਨਾਂ ਜੋ ਇਹ ਇੱਥੇ ਆਪਣਾ ਇਹਨਾਂ ਦੇ ਮਾਪੇ ਇਕੱਠੇ ਹੋਏ ਸਨ, ਉਹਨਾਂ ਨੂੰ ਬੱਚਿਆਂ ਦੇ ਪ੍ਰਤੀ ਇੱਥੇ ਆਪਣਾ ਲੈਕਚਰ ਦੇ ਕੇ ਉਹਨਾਂ ਨੂੰ ਜਾਗਰੂਕ ਵੀ ਕੀਤਾ ਗਿਆ ਕਿ ਬੱਚੀਆਂ ਜੇ ਨਹੀਂ ਹੋਣਗੀਆਂ ਤਾਂ ਅਸੀਂ ਆਪਣੇ ਬੱਚਿਆਂ ਨੂੰ ਕਿੱਥੇ ਵਿਆਹਾਂਗੇ ਤੇ ਕਿਸ ਤਰ੍ਹਾਂ ਆਪਣੀਆਂ ਬੱਚੀਆਂ ਦੇ ਲਈ ਸਾਨੂੰ ਆਪਣੇ ਕੀ ਕੀ ਉਪਰਾਲੇ ਕਰਨੇ ਚਾਹੀਦੇ ਤੇ ਸਾਡੀਆਂ ਬੱਚੀਆਂ ਕਿੱਥੋਂ ਤੱਕ ਪਹੁੰਚ ਸਕਦੀਆਂ। ਇਹ ਸਾਰੀ ਜਾਣਕਾਰੀ ਇਹਨਾਂ ਵੱਲੋਂ ਇੱਕ ਸਮਾਗਮ ਦੇ ਵਿੱਚ ਦਿੱਤੀ ਗਈ। ਦੇਖ ਲਓ ਤਸਵੀਰਾਂ ਬਠਿੰਡਾ ਦੇ ਇਹ ਇਸ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੀਆਂ ਤਸਵੀਰਾਂ, ਜਿੱਥੇ ਸਿਹਤ ਵਿਭਾਗ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਲੋਹੜੀ ਧੀਆਂ ਦੀ ਇੱਕ ਸਮਾਗਮ ਇਹਨਾਂ ਵੱਲੋਂ ਕੀਤਾ ਗਿਆ ਤੇ ਜੋ ਸਿਵਲ ਹਸਪਤਾਲ ਦੇ ਵਿੱਚ ਨਵੀਆਂ ਬੱਚੀਆਂ ਜੰਮੀਆਂ ਸਨ, ਉਹਨਾਂ ਨੂੰ ਇਹਨਾਂ ਵੱਲੋਂ ਜਿੱਥੇ ਉਹਨਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਇੱਥੇ ਸਨਮਾਨਿਤ ਵੀ ਕੀਤਾ ਗਿਆ। ਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਡਾਕਟਰ ਅੰਜਲੀ ਬੰਸਲ ਹਾਂ। ਮੈਂ ਇੱਥੇ ਬੱਚਿਆਂ ਦੇ ਮਾਹਰ ਡਾਕਟਰ ਦੇ ਤੌਰ ਤੇ ਪਿਛਲੇ ਬਾਰਾਂ ਤੇਰਾਂ ਸਾਲ ਤੋਂ ਆਪਣੀ ਸੇਵਾਵਾਂ ਦੇ ਰਹੀ ਹਾਂ।
ਅੱਜ ਲੋਹੜੀ ਮਨਾਈ ਹੈ ਜਾ ਰਹੀ ਧੀਆਂ ਦੀ।
ਦੇਖੋ, ਇਹ ਇਹ ਜਿਹੜਾ ਫੰਕਸ਼ਨ ਹੈ, ਅਸੀਂ ਪਿਛਲੇ ਕਈ ਸਾਲਾਂ ਤੋਂ ਕਰ ਰਹੇ ਹਾਂ, ਅ, ਧੀਆਂ ਦੀ ਲੋਹੜੀ। ਇਹਦੇ ਨਾਲ ਸਾਡਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਜਿਹੜੀ ਭਰੂਣ ਹੱਤਿਆ ਜਿਹੜੀ ਹੁੰਦੀ ਹੈ, ਜਿਹੜੇ ਆਪਣੀ ਕੁੜੀਆਂ ਦੀ ਰੇਸ਼ੋ ਪੰਜਾਬ ਵਿੱਚ ਜਾਂ ਪੂਰੇ ਇੰਡੀਆ ਦੀ ਆਪਾਂ ਲਾ ਲਈਏ, ਜਿਨ੍ਹਾਂ 'ਚ ਪੰਜਾਬ ਤੇ ਹਰਿਆਣਾ ਜਿਹੜੀਆਂ ਸਟੇਟਸ ਨੇ, ਜਿਨ੍ਹਾਂ 'ਚ ਕਿ ਮੁੰਡਿਆਂ ਨਾਲੋਂ ਘੱਟ ਹੈ, ਇਸ ਉਹਦੇ ਉੱਤੇ ਕੰਸੰਟਰੇਟ ਕਰਕੇ ਅਸੀਂ ਇਹ ਪ੍ਰਮੋਟ ਕਰਨਾ ਕਿ ਭਰੂਣ ਹੱਤਿਆ, ਜਿਹਨੂੰ ਕਿ ਇਲੀਗਲ ਹੈ, ਪਾਪ ਹੈ, ਫੀਮੇਲ ਫਿਟੀਸਾਈਡ ਕ੍ਰਾਈਮ ਹੈ, ਤੇ ਕੁੜੀਆਂ ਨੂੰ ਆਪਾਂ ਕਿਉਂ ਕੁੱਖ 'ਚ ਮਾਰਨਾ ਚਾਹੁੰਦੇ ਹਾਂ? ਮੈਂ ਇੱਕ ਹੀ ਗੱਲ ਕਹਾਂਗੀ ਕਿ ਸਾਡੇ ਪੰਜਾਬੀ ਸੱਭਿਆਚਾਰ ਵਿੱਚ ਇਹ ਬਹੁਤ ਹੀ ਮਸ਼ਹੂਰ ਪੰਕਤੀ ਹੈ, "ਸੋ ਕੋ ਮੰਦਾ ਆਖੀਏ ਜਿਸ ਜਿਤ ਜੰਮੇ ਰਾਜਾਨ"। ਜਿਹੜੀ ਮਾਂ ਨੇ ਇੰਨੇ ਇੰਨੇ ਵੱਡੇ ਰਾਜਿਆਂ ਮਹਾਰਾਜਿਆਂ ਨੂੰ ਪੈਦਾ ਕੀਤਾ, ਇੰਨੇ ਮਹਾਂਪੁਰਖਾਂ ਦੀ ਇੱਕ ਕੁੱਖ ਤੋਂ ਹੀ ਜਨਮ ਹੁੰਦੀ ਹੈ, ਉਸ ਕੁੱਖ ਨੂੰ ਅਸੀਂ ਕੁੱਖ ਦੇ ਵਿੱਚ ਹੀ ਕਿਉਂ ਮਾਰ ਦੇਣਾ ਚਾਹੁੰਦੇ ਹਾਂ? ਇਹ ਜਿਹੜੀ ਮੁਹਿੰਮ ਹੈ ਸਾਡੀ, ਹਰ ਸਾਲ ਇਹ ਜਾਗਰੂਕਤਾ ਕਾਇਮ ਕਰਨ ਦੀ ਇੱਕ ਕੋਸ਼ਿਸ਼ ਹੁੰਦੀ ਹੈ ਸੁਸਾਇਟੀ ਲਈ, ਹਰ ਤਬਕੇ ਦੇ ਇਨਸਾਨਾਂ ਲਈ, ਵਾਸੀਆਂ ਲਈ, ਕਿ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝਿਆ ਜਾਏ, ਜਦਕਿ ਅੱਜ ਦੇ ਜ਼ਮਾਨੇ 'ਚ ਤਾਂ ਅਸੀਂ ਇਹ ਦੇਖਦੇ ਹਾਂ, ਕੁੜੀਆਂ ਮੁੰਡਿਆਂ ਦੇ ਬਲਕਿ ਬਰਾਬਰ ਹੀ ਨਹੀਂ, ਉਹਨਾਂ ਤੋਂ ਅੱਗੇ ਨਿਕਲ ਰਹੀਆਂ, ਹਰ ਖੇਤਰ 'ਚ ਅੱਗੇ ਨੇ।
ਬਹੁਤੇ ਲੋਕ ਇਹ ਕਹਿੰਦੇ ਕਿ ਵੀ ਅਹ, ਆਪਣੇ ਨੂੰਹ ਤਾਂ ਹੋਵੇ ਪਰ ਜ- ਆਪਣੇ ਧੀ ਨਾ ਜੰਮੇ।
ਦੇਖੋ, ਆਪਣੀ ਧੀ ਨੇ ਵੀ ਕਿਸੇ ਦੀ ਨੂੰਹ ਬਣਨਾ ਹੀ ਹੈ। ਜੇ ਆਪਾਂ ਇਹ ਸੋਚਾਂਗੇ ਤਾਂ ਆਪਣੀ ਜਿਹੜੀ ਅੱਗੇ ਇੱਕ ਸੰਸਾਰਕ ਇੱਕ ਰੀਤ ਹੈ, ਅੱਗੇ ਜਿਹੜੀ ਨਵੀਂ ਪੀੜ੍ਹੀ ਕਿੱਥੋਂ ਆਏਗੀ? ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਆਪਾਂ ਧੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝੀਏ, ਨੂੰਹਾਂ ਨੂੰ ਧੀਆਂ ਵੀ ਸਮਝੀਏ, ਧੀਆਂ ਨੇ ਵੀ ਕਿਸੇ ਦੀ ਨੂੰਹਾਂ ਬਣਨੀਆਂ। ਇਹ ਸਾਰੀਆਂ ਚੀਜ਼ਾਂ ਸਮਾਜ ਵਿੱਚ ਬਰਾਬਰ ਚੱਲਦੀਆਂ ਰਹਿੰਦੀਆਂ ਨੇ।
ਇੱਕ ਬੱਚੀ ਇੱਥੇ ਸਨਮਾਨਿਤ ਕੀਤੀ ਹੈ ਸਾਡੇ ਵੱਲੋਂ, ਜੋ ਇੱਥੇ ਕੂੜੇ ਸੁੱਟ ਕੇ ਸੀਗੇ, ਕੀ ਕਹਿਣਾ ਚਾਹੁੰਦੇ ਉਹਨਾਂ ਮਾਪਿਆਂ ਨੂੰ?
ਇਹ ਬੱਚੀ ਚਾਰ ਤਰੀਕ ਨੂੰ ਜਿਹੜਾ ਆਪਣਾ ਰੈੱਡ ਕਰਾਸ ਵੱਲੋਂ ਪੰਘੂੜਾ ਇੱਕ ਸਥਾਪਿਤ ਕੀਤਾ ਗਿਆ, ਜਿਹਨੂੰ ਇੱਕ ਝੂਲਾ ਅਸੀਂ ਕਹਿੰਦੇ ਹਾਂ, ਰੈੱਡ ਕਰਾਸ ਸੁਸਾਇਟੀ ਵੱਲੋਂ ਆਪਣਾ ਹੈਗਾ, ਜਿਹਨੂੰ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇਖਦੀ ਹੈ, ਉੱਥੇ ਇਹ ਬੱਚੀ ਦੇ ਕੇ ਗਏ ਸੀ। ਇਸ ਪੰਘੂੜੇ ਦਾ ਮਤਲਬ ਇਹੀ ਹੁੰਦਾ ਹੈ ਵੀ ਕਿਸੇ ਵੀ ਅਨਵਾਂਟਿਡ ਬੱਚੇ ਨੂੰ, ਚਾਹੇ ਫੀਮੇਲ ਹੈ ਚਾਹੇ ਉਹ ਮੇਲ ਹੈ, ਪਰ ਜ਼ਿਆਦਾਤਰ ਕਿਉਂਕਿ ਸਾਡੇ ਇਸ ਸਾਡੇ ਕੋਲ ਇਸ 'ਚ ਫੀਮੇਲ ਹੀ ਆਉਂਦੀ ਹੈ, ਵੀ ਉੱਥੇ ਦੇ ਜਾਣ। ਉਹ ਅੱਗੇ ਬੱਚਿਆਂ ਦੀ ਜਿਹੜੀ ਸੰਭਾਲ ਹੈ ਸਰਕਾਰ ਦੁਆਰਾ ਕੀਤੀ ਜਾਂਦੀ ਹੈ ਅਤੇ ਉਹ ਅੱਗੋਂ ਕਾਰਾ, ਜਿਹੜੀ ਕਿ ਆਪਣੀ ਇੱਕ ਗਵਰਨਮੈਂਟ ਦੀ ਔਨਲਾਈਨ ਪ੍ਰਣਾਲੀ ਹੈ, ਉਹਦੇ ਥਰੂ ਅਡੋਪਟ ਕਰਵਾਏ ਕਰਵਾਏ ਜਾਂਦੇ ਨੇ ਬੱਚੇ। ਇਹ ਉਹਦੇ ਵਿੱਚ ਚਾਰ ਤਰੀਕ ਨੂੰ ਬੱਚੀ ਰੱਖ ਕੇ ਗਏ ਸੀ, ਬਲਕਿ ਜਿਹੜੇ ਗਾਰਡੀਅਨ ਕਹਿ ਲਈਏ ਉਹ ਸੰਭਲਾ ਕੇ ਗਏ ਨੇ, ਬੱਚੇ ਦਾ ਸਾਰਾ ਰਿਕਾਰਡ ਵੀ ਦੇ ਕੇ ਗਏ ਨੇ, ਕਿਉਂਕਿ ਇਹ ਅਸੀਂ ਇਹ ਚਾਹੁੰਦੇ ਹਾਂ ਕਦੇ ਵੀ ਉਹਨਾਂ ਦੀ ਆਇਡੈਂਟੀਟੀ ਰਿਵੀਲ ਨਹੀਂ ਕੀਤੀ ਜਾਂਦੀ ਜਿਹੜੇ ਕਿ ਦੇ ਕੇ ਜਾਂਦੇ ਆ। ਕਾਰਨ ਇਹ ਹੁੰਦਾ ਕਿ ਜੇ ਆਪਾਂ ਉਹਨਾਂ ਦੀ ਆਇਡੈਂਟੀਟੀ ਰਿਵੀਲ ਕਰ ਦਾਂਗੇ ਤੇ ਲੋਕ ਪੰਘੂੜੇ 'ਚ ਬੱਚਾ ਪਾਉਣ ਦੀ ਬਜਾਏ ਕੂੜਿਆਂ ਨਾਲਿਆਂ 'ਚ ਸਿੱਟਣ ਲੱਗ ਜਾਣਗੇ। ਉਸ ਚੀਜ਼ ਨੂੰ ਘਟਾਉਣ ਲਈ ਕਿਸੇ ਦੀ ਜੋ ਮਜਬੂਰੀ ਹੈ, ਉਹ ਬੱਚਾ ਨਹੀਂ ਰੱਖ ਸਕਦੇ, ਕੋਈ ਵੀ ਘਰੇਲੂ, ਸਮਾਜਿਕ, ਫਾਈਨੈਂਸ਼ੀਅਲ ਕੋਈ ਵੀ ਮਜਬੂਰੀ ਕਰਕੇ ਉਹ ਆਪਣਾ ਬੱਚਾ ਨਹੀਂ ਪਾਲਣਾ ਚਾਹੁੰਦੇ, ਤਾਂ ਉਹ ਇੱਕ ਪ੍ਰੋਪਰ ਤਰੀਕੇ ਨਾਲ ਉਹ ਬੱਚਾ ਇਹ ਸਰਕਾਰ ਨੂੰ ਹੈਂਡਓਵਰ ਕੀਤਾ ਜਾਂਦਾ ਹੈ। ਇਹ ਬੱਚਿਆਂ ਦੀ ਅੱਗੇ ਮੈਡੀਕਲ ਜਾਂਚ ਹੋਣ ਦੇ ਬਾਅਦ ਇਹਨਾਂ ਨੂੰ ਪ੍ਰੋਪਰ ਕਾਰਾ ਦੇ ਨਿਯਮਾਂ ਦੇ ਆਧਾਰ 'ਤੇ ਚੰਗੀਆਂ ਫੈਮਿਲੀਜ਼, ਈਵਨ ਕਿ ਅਬਰੋਡ ਵਿਦੇਸ਼ਾਂ 'ਚ ਵੀ ਬੱਚੇ ਸਾਡੇ ਅਡੋਪਟ ਹੋਏ।
ਜ਼ਿਆਦਾਤਰ ਲੋਕ ਜਿਹੜੇ ਦਾਜ ਦੀ ਸਮੱਸਿਆ ਨੂੰ ਲੈ ਕੇ ਵੀ ਧੀਆਂ ਘੱਟ ਸੋਚਦੇ ਵੀ ਘੱਟ ਹੋਣ।
ਦੇਖੋ, ਦਾਜ ਦੀ ਸਮੱਸਿਆ ਪੜ੍ਹੀ ਲਿਖੀ ਤੇ ਮੈਂ ਕਹਿੰਦੀ ਹਾਂ ਐਜੂਕੇਸ਼ਨਲ ਕੁਆਲਿਟੀਜ਼ ਨਾਲ ਹੀ ਹੱਲ ਹੋ ਸਕਦੀ ਹੈ। ਅੱਜ ਕੱਲ੍ਹ ਜਿਸ ਹਿਸਾਬ ਨਾਲ ਕੁੜੀਆਂ ਜ਼ਿਆਦਾ ਪੜ੍ਹ ਲਿਖ ਰਹੀਆਂ, ਪੜ੍ਹੇ ਲਿਖਿਆਂ 'ਚ ਮੇਰੇ ਹਿਸਾਬ ਨਾਲ ਇਹ ਦਾਜ ਦੀ ਸਮੱਸਿਆ ਕੰਪੈਰੀਟਿਵਲੀ ਘਟੀ ਹੈ। ਇਸ ਕਰਕੇ ਸਾਨੂੰ ਪਿੰਡਾਂ 'ਚ, ਸ਼ਹਿਰਾਂ 'ਚ, ਹਰ ਥਾਂ 'ਤੇ ਜੇ ਆਪਾਂ ਪੜ੍ਹਾਈ ਦਾ ਜੋ ਜ਼ੋਰ ਪਾਵਾਂਗੇ, ਬੱਚੇ ਪੜ੍ਹੇ ਲਿਖੇ ਹੋਣਗੇ, ਬੱਚੇ ਸਵੈ ਰੁਜ਼ਗਾਰ ਵਾਲੇ ਹੋਣਗੇ, ਤਾਂ ਦਾਜ ਦੀ ਉਨੀ ਹੀ ਡਿਮਾਂਡ ਇੱਕ ਤਰ੍ਹਾਂ ਦੀ ਹੌਲੀ ਹੌਲੀ ਖਤਮ ਹੋ ਜਾਏਗੀ, ਕਿਉਂ ਜਿਹੜਾ ਬੱਚਾ ਕਮਾਉਂਦਾ ਹੈ ਉਹ ਆਪਣੀ ਜ਼ਰੂਰਤਾਂ ਆਪ ਪੂਰੀਆਂ ਕਰ ਸਕਦਾ, ਉਹਨੂੰ ਆਪਣੇ ਮਾਂ ਪਿਓ ਤੋਂ ਕੁਛ ਵੀ ਲੈਣ ਦੀ ਜ਼ਰੂਰਤ ਨਹੀਂ ਹੈ।
ਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਧੀਆਂ ਦੀ ਲੋਹੜੀ ਮਨਾਈ?
ਮੇਰਾ ਨਾਮ ਡਾਕਟਰ ਕਾਜਲ ਗੋਇਲ ਹੈ, ਮੈਂ ਪੀਡੀਆਟ੍ਰੀਸ਼ੀਅਨ ਹਾਂ ਡਿਸਟ੍ਰਿਕਟ ਹਸਪੀਟਲ ਬਠਿੰਡਾ ਦੇ ਵਿੱਚ। ਅੱਜ ਦੇ ਦਿਨ ਅਸੀਂ ਉਰੇ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਕਿਉਂਕਿ ਤੁਸੀਂ ਆਮ ਤੌਰ 'ਤੇ ਦੇਖਿਆ ਹੋਣਾ ਆਪਣੇ ਦੁਨੀਆ ਦੇ ਵਿੱਚ ਕੀ ਹੋ ਰਿਹਾ ਕਿ ਜਦੋਂ ਮੁੰਡਾ ਪੈਦਾ ਹੁੰਦਾ, ਸਿਰਫ ਉਹਦੀ ਹੀ ਲੋਹੜੀ ਮਨਾਉਂਦੇ ਨੇ, ਉਹਦੀ ਹੀ ਖੁਸ਼ੀ ਮਨਾਉਂਦੇ ਨੇ ਅਤੇ ਉਹਦੀ ਲੋਹੜੀ ਵੰਡਦੇ ਨੇ, ਜਦੋਂ ਕਹਿੰਦੇ ਨੇ ਕਿ ਜੀ ਇਸ ਵਾਰ ਤਾਂ ਲੋਹੜੀ ਤੁਹਾਡੇ ਵੱਲੋਂ, ਕਿਉਂਕਿ ਤੁਹਾਡੇ ਮੁੰਡਾ ਹੋਇਆ। ਲੇਕਿਨ ਧੀਆਂ ਦਾ ਕੋਈ ਵੀ ਕੁ ਕੁਛ ਵੀ ਨਹੀਂ ਕਰਦਾ ਹੈਗਾ, ਕੋਈ ਖੁਸ਼ੀ ਨਹੀਂ ਮਨਾਉਂਦੇ, ਬਲਕਿ ਮਨ ਉਦਾਸ ਕਰ ਲੈਂਦੇ ਨੇ ਕਿ ਸਾਡੇ ਘਰੇ ਧੀ ਹੋਈ ਹੈ। ਪਰ ਆਪਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿਹੜਾ ਇੱਕ ਵੰਸ਼ ਹੈ, ਉਹ ਇੱਕ ਮਾਂ ਹੈ, ਜਿਹੜੀ ਮਾਂ ਬਣਦੀ ਹੈ ਇੱਕ ਕੁੜੀ ਹੀ ਹੈ, ਹੈ ਨਾ? ਤਾਂ ਇਸ ਕਰਕੇ ਜ਼ਿਆਦਾ ਆਪਾਂ ਨੂੰ ਕੁੜੀਆਂ ਦੀ ਲੋਹੜੀ ਮਨਾਉਣਾ ਮਨਾਉਣੀ ਚਾਹੀਦੀ ਹੈ ਅਤੇ ਮੇਰੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਆਪਾਂ ਧੀਆਂ ਦੀ ਲੋਹੜੀ ਮਨਾਈਏ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਹੁਣ ਦੇਖੋ ਕਿ ਆਪਣੇ ਜਿਹੜੇ ਪ੍ਰੈਜ਼ੀਡੈਂਟ ਹੈ ਸ਼੍ਰੀਮਤੀ ਦਰੋਪਦੀ ਮੁਰਮੂ, ਉਹ ਇੱਕ ਫੀਮੇਲ ਹੈ, ਹੈ ਨਾ? ਅਤੇ ਉਹ ਕਿੰਨੇ ਉੱਚੇ ਮੁਕਾਮ 'ਤੇ ਪਹੁੰਚ ਗਏ। ਜਿਹੜੀ ਆਪਣੀ ਲੇਟ ਕਲਪਨਾ ਚਾਵਲਾ ਜੀ ਨੇ, ਜਿਹੜੇ ਐਸਟਰੋਨੋਟ ਰਹੇ ਨੇ, ਉਹਨਾਂ ਨੇ ਆਪਣਾ ਇੱਕ ਬੀਇੰਗ ਫੀਮੇਲ ਉਹਨਾਂ ਨੇ ਇੰਨਾ ਨਾਮ ਆਪਣਾ ਉੱਚਾ ਕੀਤਾ। ਤੁਸੀਂ ਇੱਥੇ ਵੀ ਦੇਖੋ, ਜਿਹੜੀਆਂ ਫੀਮੇਲ ਡਾਕਟਰਸ ਹੈ, ਸਾਡੇ ਐਸ ਐਮ ਓ ਹੈ ਜਿਹੜੇ ਮੈਡਮ, ਉਹ ਵੀ ਫੀਮੇਲ ਹੈ। ਤਾਂ ਇਸ ਕਰਕੇ ਇਹ ਜ਼ਰੂਰੀ ਨਹੀਂ ਹੈਗਾ ਕਿ ਕੁੜੀ ਹੋ ਗਈ ਤਾਂ ਕੁਛ ਗਲਤ ਹੋ ਗਿਆ। ਹੁਣ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ। ਤਾਂ ਇਹੀ ਸਾਰਿਆਂ ਨੂੰ ਸਾਡੀ ਉਹ ਹੈ ਕਿ ਕੋਈ ਵੀ ਭਰੂਣ ਹੱਤਿਆ ਨਾ ਕਰੋ ਅਤੇ ਕੁੜੀਆਂ ਦੀ ਵੀ ਲੋਹੜੀ ਮਨਾਓ।
ਇੱਕ ਕੀ ਕਾਰਨ ਮੰਨਦੇ ਹੋ ਵੀ ਜਿਹੜੀਆਂ ਔਰਤਾਂ ਵਾ, ਜਦੋਂ ਕਿ ਉਹ ਖੁਦ ਇੱਕ ਔਰਤ ਹੁੰਦੀਆਂ, ਫਿਰ ਉਹੀ ਬੱਚ ਜਿਹੜੀਆਂ ਬੱਚੀਆਂ ਤੋਂ ਜ਼ਿਆਦਾ ਨਫ਼ਰਤ ਕਰਦੀਆਂ, ਮਤਲਬ ਕਹਿੰਦੀਆਂ ਵੀ ਨਹੀਂ ਹੋਣੀ ਚਾਹੀਦੀ?
ਇਹਦਾ ਕਾਰਨ ਤਾਂ ਆਪਣੀ ਸੁਸਾਇਟੀ ਹੈ। ਸੁਸਾਇਟੀ ਦੇ ਵਿੱਚ ਫੀਮੇਲਸ ਨੂੰ ਦੇਖੋ ਤੁਸੀਂ, ਜਿਹੜੀਆਂ ਆਪਣੇ ਤੁਸੀਂ ਰੇਪ ਕੇਸਿਸ ਦੇਖ ਲਓ, ਹੈ ਨਾ, ਜਿਹੜੀ ਈਵ ਟੀਜ਼ਿੰਗ ਹੈ ਉਹ ਬਹੁਤ ਜ਼ਿਆਦਾ ਹੈ। ਮੇਰੇ ਖਿਆਲ 'ਚ ਉਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਦਾ ਇੱਕ ਡਰ ਹੈ ਆਪਣੀ ਸੁਸਾਇਟੀ ਦੇ ਵਿੱਚ, ਜਿਸ ਕਰਕੇ ਵੀ ਮੈਨੂੰ ਲੱਗਦਾ ਇੱਕ ਇਹ ਰੀਜ਼ਨ ਹੋ ਸਕਦਾ ਉਹਨਾਂ ਦੇ ਮਨ 'ਚ ਆਉਂਦਾ ਹੋਊਗਾ ਕਿ ਕੁੜੀਆਂ ਨੂੰ ਦਿੱਕਤ ਨਾ ਆਵੇ। ਅਤੇ ਜਿਹੜੀ ਡਾਊਰੀ ਪ੍ਰਥਾ ਆਪਣੀ, ਠੀਕ ਹੈ ਨਾ, ਇਹ ਵੀ ਬਹੁਤ ਜ਼ਿਆਦਾ, ਬੇਸ਼ੱਕ ਕਹਿ ਦਿੰਦੇ ਨੇ ਕਿ ਖਤਮ ਹੋ ਗਈ, ਪਰ ਕੁਛ ਨਹੀਂ ਖਤਮ ਹੋਇਆ, ਹਲੇ ਵੀ ਓਨਾ ਹੀ ਚੱਲੀ ਜਾਂਦਾ। ਤਾਂ ਉਹਨਾਂ ਨੂੰ ਲੱਗਦਾ ਕਿ ਕੁੜੀ ਬੋਝ ਹੈ, ਪਰ ਅੱਜ ਦੇ ਟਾਈਮ ਦੇ ਵਿੱਚ ਕੁੜੀ ਬੋਝ ਨਹੀਂ ਹੈਗੀ। ਮੈਂ ਵੀ ਆਪਣੇ ਪੈਰਾਂ 'ਤੇ ਖੜ੍ਹੀ ਹਾਂ ਅਤੇ I feel so much proud and ਮੇਰੇ ਪੇਰੈਂਟਸ ਵੀ ਮੇਰੇ 'ਤੇ ਬਹੁਤ ਪ੍ਰਾਊਡ ਫੀਲ ਕਰਦੇ ਨੇ।
ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜੀਆਂ ਬੇਟੀਆਂ ਹੈਗੀਆਂ, ਉਹ ਬੇਟਿਆਂ ਤੋਂ ਅੱਗੇ ਅੱਗੇ ਹਰ ਇੱਕ ਕੰਮ 'ਚ ਮਾਰਕ ਮਾਰ
ਬਿਲਕੁਲ ਬਿਲਕੁਲ। ਤੁਸੀਂ ਕੋਈ ਪਲੈਨਿੰਗ ਕਰਨੀ ਹੈ, ਕੋਈ ਘਰ ਦੀ ਪਲੈਨਿੰਗ ਕਰਨੀ ਹੈ, ਕੋਈ ਕੁਛ ਵੀ ਤੁਸੀਂ ਬਿਲਡਿੰਗ ਪਲਾਨ ਕਰਨਾ, ਆਰਕੀਟੈਕਟਸ ਨੇ ਅੱਜ ਕੱਲ੍ਹ ਫੀਮੇਲਸ, ਹਰ ਕੰਮ ਦੇ ਵਿੱਚ ਫੀਮੇਲਸ ਅੱਗੇ ਜਾ ਰਹੀਆਂ ਨੇ, ਇੰਜੀਨੀਅਰਸ ਨੇ, ਡਾਕਟਰਸ ਹੈ, they are pilots. ਮਤਲਬ ਕੋਈ ਤਾਂ ਹੋਵੇ ਫੀਲਡ ਕਿ ਜਿੱਥੇ ਕੁੜੀਆਂ ਨਹੀਂ ਹੈਗੀਆਂ। ਉਹਨਾਂ ਦਾ ਦਿਮਾਗ ਓਨਾ ਹੀ ਬਰਾਬਰ ਕੰਮ ਕਰਦਾ, ਐ ਨਹੀਂ ਹੈਗਾ ਕਿ ਮੁੰਡਿਆਂ ਦਾ ਕੋਈ ਅਲੱਗ ਤੋਂ ਹੈ। ਤਾਂ ਇਸ ਕਰਕੇ ਜਸਟ ਇੱਕ ਬਣੀ ਹੋਈ ਹੈ, ਉਹਨੂੰ ਆਪਾਂ ਨੂੰ ਤੋੜਨਾ ਹੈ ਉਸ ਪ੍ਰਥਾ ਨੂੰ।
ਡਾਕਟਰ ਸਾਹਿਬ, ਜਦੋਂ ਇੱਥੇ ਆਪਣਾ ਬੇਟੀ ਪੈਦਾ ਹੁੰਦੀ ਹੈ, ਕਿੰਨੇ ਪਰਸੈਂਟ ਮਾਪੇ ਜਿਹੜੇ ਖੁਸ਼ ਹੁੰਦੇ ਨੇ ਤੇ ਇਹ ਕਿੰਨੇ ਪਰਸੈਂਟ ਨੇ ਜਿਹੜੇ ਤੋਂ ਰੋਕ ਜਾਂਦੇ ਨੇ?
ਮੈਨੂੰ ਲੱਗਦਾ ਪੰਜਾਹ ਤੋਂ ਵੀ ਵੱਧ ਰੋ ਕੇ ਹੀ ਜਾਂਦੇ ਨੇ।
ਪਹਿਲੀ ਕੁੜੀ ਵੇਲੇ ਕੋਈ ਇੰਨਾ ਜ਼ਿਆਦਾ ਨਹੀਂ ਕਰਦਾ, ਜਦੋਂ ਸੈਕਿੰਡ ਫੀਮੇਲ ਹੋ ਜਾਂਦੀ ਹੈ ਨਾ, ਫਿਰ ਤਾਂ ਸਾਰੇ ਜਣੇ ਇੱਕੋ ਦਮ ਹੀ ਮਾਯੂਸ ਹੋ ਜਾਂਦੇ ਨੇ। ਮੈਨੂੰ ਇਹ ਲੱਗਦਾ ਕਿ ਮੇਰੇ ਖੁਦ ਦੇ ਦੋ ਬੇਟੀਆਂ ਨੇ ਤੇ ਸਾਨੂੰ ਤਾਂ ਕਦੇ ਵੀ ਨਹੀਂ ਇੱਦਾਂ ਦੀ ਫੀਲਿੰਗ ਆਉਂਦੀ। ਸਾਨੂੰ ਤਾਂ ਉਹਨੂੰ ਦੇਖ ਦੇਖ ਕੇ ਹੌਸਲਾ ਵੱਧਦਾ ਕਿ ਹਾਂ, she is so intelligent and she is doing so well. ਤਾਂ ਮੈਨੂੰ ਇਹ ਲੱਗਦਾ ਕਿ ਪੇਰੈਂਟ ਆਪਣੀ ਸੁਸਾਇਟੀ ਦੇ ਵਿੱਚ ਤੁਸੀਂ ਉਹਨਾਂ ਨੂੰ ਵੀ ਦੇਖੋ ਜਿਨ੍ਹਾਂ ਦੇ ਦੋ ਦੋ ਬੱਚੀਆਂ ਨੇ, ਉਹ ਕਿੰਨਾ ਵਧੀਆ ਕਰ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ। ਤੇ ਮਤਲਬ ਜਿਹਨਾਂ ਦੀ ਸੈਕਿੰਡ ਬੇਟੀ ਹੁੰਦੀ ਹੈ ਨਾ, ਸੈਕਿੰਡ ਡਾਟਰ ਹੁੰਦੀ ਹੈ, ਉਹਨਾਂ ਨੂੰ ਇਸ ਗੱਲ ਤੇ ਉਦਾਸ ਥੋੜ੍ਹਾ ਨਾ ਹੋਣਾ ਚਾਹੀਦਾ। ਤੁਹਾਨੂੰ ਕੀ ਪਤਾ ਕੱਲ੍ਹ ਨੂੰ ਉਹ ਵੱਡੀ ਹੋ ਕੇ ਕਲਪਨਾ ਚਾਵਲਾ ਬਣ ਜੇ, ਕੀ ਪਤਾ ਪ੍ਰੈਜ਼ੀਡੈਂਟ ਬਣ ਜੇ, ਪ੍ਰਾਈਮ ਮਿਨਿਸਟਰ ਬਣ ਜੇ, ਉਹਨੇ ਕਿੱਥੇ ਤੱਕ ਜਾਣਾ, ਤੁਹਾਨੂੰ ਉਹਦੇ ਭਵਿੱਖ ਦਾ ਕੁਝ ਨਹੀਂ ਪਤਾ ਹੈ।
ਜੀ ਮੈਮ, ਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਲੋਹੜੀ ਦਾ ਪ੍ਰੋਗਰਾਮ?
ਅੱਜ ਅ, ਲੋਹੜੀ ਅ, ਦੇ ਤਹਿਤ ਅਸੀਂ ਅ, ਜੱਚਾ ਬੱਚਾ ਹਸਪਤਾਲ 'ਚ ਹਰ ਸਾਲ ਦੀ ਤਰ੍ਹਾਂ ਜਿਹੜੀਆਂ ਬੱਚੀਆਂ ਪੈਦਾ ਹੋਈਆਂ ਸੀ ਤੇ ਉਹਨਾਂ ਦੀ ਪਹਿਲੀ ਲੋਹੜੀ ਹੈ, ਉਹ ਮਨਾ ਰਹੇ ਹਾਂ। ਤੇ ਉਸ ਦੇ ਤਹਿਤ ਅ, ਬੱਚੀਆਂ ਤੇ ਬੱਚਿਆਂ ਦੇ ਮਾ- ਅ, ਅ, ਮਾਪੇ ਆਏ ਹੋਏ ਨੇ, ਉਹਨਾਂ ਨੂੰ ਉਸ ਤਹਿਤ ਕੰਬਲ ਤੇ ਕੁਝ ਲੋਹੜੀ ਦਾ ਹੋਰ ਸਮਾਨ ਦਿੱਤਾ ਜਾਏਗਾ। ਤੇ ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ ਜੋ ਸਾਡਾ ਨਾਰਾ ਹੈ, ਉਹਦੇ 'ਚ ਅਸੀਂ ਲੋਕਾਂ ਨੂੰ ਫੇਰ ਜਾਗਰੂਕ ਕਰ ਰਹੇ ਹਾਂ ਕਿ ਬੇਟੇ ਦੀ ਚਾਹ ਵਿੱਚ ਅਹ, ਤੁਸੀਂ ਬੇਟੀਆਂ, ਜਿਹੜੀ ਭਰੂਣ ਹੱਤਿਆ ਹੁੰਦੀ ਹੈ ਅਹ, ਬਹੁਤ ਘਟ ਗਈ ਹੈ, ਅਹ, ਫਿਰ ਵੀ ਕੁਝ ਕੁਝ ਜਗ੍ਹਾ ਤੇ ਗੈਰ ਕਾਨੂੰਨੀ ਤੌਰ ਤੇ ਚੱਲਦੀ ਹੈ। ਉਹ ਤੋਂ ਅਹ, ਉਸ ਜਾਗਰੂਕ ਇਹ ਕਰਨਾ ਹੈ ਵੀ ਬੇਟੀਆਂ ਓਨੀਆਂ ਹੀ ਜ਼ਰੂਰੀ ਨੇ ਜਿੰਨੇ ਬੇਟੇ ਹੈ, ਕਿਉਂਕਿ ਆਪਣਾ ਜਿਹੜਾ ਅਨੁਪਾਤ ਹੈ ਲਿੰਗ ਦਾ, ਉਹ ਲਿੰਗ ਦਾ ਉਹ ਅਹ, ਉਹਦੇ ਨਾਲ ਜੇ ਘਟ ਜਾਏਗਾ ਬੇਟੀਆਂ ਦਾ ਨੰਬਰ, ਤੇ ਇਹ ਸੋਚੋ ਕੱਲ੍ਹ ਨੂੰ ਬੇਟੇ ਕਿੱਥੋਂ ਆਉਣਗੇ? ਇਹਦੀ ਮਹੱਤਤਾ ਜੇ ਆਪਾਂ ਨੂੰ ਸਮਝ ਆ ਗਈ ਵੀ ਬੇਟੀਆਂ ਇਸ ਅਹ, ਸਮਾਜ ਨੂੰ ਜਾਂ ਜ- ਜੀਵਨ ਨੂੰ ਚਲਾਉਣ ਵਾਸਤੇ ਜ਼ਿਆਦਾ ਜ਼ਰੂਰੀ ਨੇ ਤੇ ਓਨੀ ਹੀ ਅਹਿਮੀਅਤ ਰੱਖਦੀਆਂ ਨੇ ਜਿੰਨੇ ਬੇਟੇ ਨੇ, ਤੇ ਅ, ਮੇਰੇ ਖਿਆਲ ਚ ਸਮਾਜ ਦਾ ਬਹੁਤ ਸੁਧਾਰ ਹੋ ਜਾਏਗਾ।
ਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਕੀ ਅੱਜ ਫੰਕਸ਼ਨ ਹੈ?
ਮੈਂ ਡਾਕਟਰ ਪ੍ਰੀਤਮਿੰਦਰ, ਸੀਨੀਅਰ ਮੈਡੀਕਲ ਅਫਸਰ, ਵੂਮਨ ਐਂਡ ਚਿਲਡਰਨ ਹਸਪੀਟਲ ਬਠਿੰਡਾ। ਅੱਜ ਅਸੀਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਨਵ ਜੰਮੇ ਬੱਚੇ, ਜਿੰਨੀਆਂ ਵੀ ਸਾਡੀਆਂ ਫੀਮੇਲਸ ਇੱਥੇ ਹੋਏ ਆ ਬੱਚੇ, ਲੜਕੀਆਂ, ਅਹ ਉਹਨਾਂ ਦੀ ਅਸੀਂ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਅੱਜ ਕੱਲ੍ਹ ਧੀਆਂ ਜਿਹੜੀਆਂ ਹੈਗੀਆਂ ਬਿਲਕੁਲ ਬੇਟਿਆਂ ਦੇ ਬਰਾਬਰ ਹੀ ਹਨ। ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦੀ ਸਿਹਤ ਅੱਛੀ ਹੋਏ, ਉਹ ਅੱਛਾ ਆਪਣਾ ਜਿਹੜਾ ਪਰਿਵਾਰ ਹੈ ਉਹ ਚਲਾਉਣ। ਇਸ ਕਰਕੇ ਅਸੀਂ ਧੀਆਂ ਨੂੰ ਜਾਗਰੂਕਤਾ ਪੈਦਾ ਕਰ ਰਹੇ ਹਾਂ ਕਿ ਧੀਆਂ ਜਿਹੜੀਆਂ ਉਹ ਪੁੱਤਰਾਂ ਦੇ ਬਰਾਬਰ ਹੀ ਹਨ, ਤੇ ਲੋਕਾਂ ਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੜਕੀਆਂ ਨੂੰ ਦੀ ਸਿਹਤ ਦਾ ਮਾਂ ਦੇ ਪੇਟ ਤੋਂ ਹੀ ਖਿਆਲ ਕੀਤਾ ਜਾਵੇ, ਬੱਚੇ ਨੂੰ ਪੇਟ ਦੇ ਅੰਦਰ ਹੀ ਮਾਂ ਨੂੰ ਅੱਛੀ ਖੁਰਾਕ ਦਿੱਤੀ ਜਾਵੇ, ਪੈਦਾ ਹੋਣ ਤੋਂ ਬਾਅਦ ਉਹਨੂੰ ਅਹ, ਮਾਂ ਦਾ ਦੁੱਧ ਪਿਲਾਇਆ ਜਾਵੇ ਤੇ ਸਮੇਂ-ਸਮੇਂ ਸਿਰ ਉਹਦੇ ਸਾਰੇ ਟੀਕਾਕਰਨ ਕਰਵਾਇਆ ਜਾਵੇ ਬੱਚੇ ਦਾ, ਤੇ ਬਾਅਦ ਵਿੱਚ ਉਹਨੂੰ ਜਿਹੜਾ ਅੱਛੀ ਵਿੱਦਿਆ ਦਿੱਤੀ ਜਾਵੇ ਤਾਂ ਕਿ ਉਹ ਅੱਗੇ ਹੋ ਕੇ ਇੱਕ ਜ਼ਿੰਮੇਵਾਰ ਨਾਗਰਿਕ ਬਣ ਸਕੇ ਤੇ ਆਪਣਾ ਪਰਿਵਾਰ ਦਾ ਸਹੀ ਢੰਗ ਨਾਲ ਚਲਾ ਸਕੇ।
ਕਿਸ ਤਰ੍ਹਾਂ ਮਨਾਇਆ ਜਾ ਰਿਹਾ ਇੱਥੇ ਲੋਹੜੀ ਦਾ ਤਿਉਹਾਰ?
ਇੱਥੇ ਅਸੀਂ ਬੱਚੀਆਂ ਜਿਹੜੀਆਂ ਸਾਡੇ ਧੀਆਂ ਆ, ਹੋਈਆਂ ਇੱਥੇ, ਉਹਨਾਂ ਨੂੰ ਅਸੀਂ ਲੋਹੜੀ ਸੈਲੀਬ੍ਰੇਟ ਕਰਕੇ ਉਹਨਾਂ ਨੂੰ ਇੱਕ ਸਪੈਸ਼ਲ ਗਿਫਟ ਦੇ ਤੌਰ ਤੇ ਜਾਂ ਮਾਨ ਸਨਮਾਨ ਦੇ ਤੌਰ ਤੇ ਅਸੀਂ ਉਹਨਾਂ ਨੂੰ ਇੱਕ ਛੋਟਾ ਜਿਹਾ ਗਿਫਟ ਜਿਹੜਾ ਹੈਗਾ ਸਾਡੇ ਵੱਲੋਂ ਭੇਟ ਕੀਤਾ ਜਾਣਾ, ਮਦਰ ਤੇ ਮਦਰ ਤੇ ਬੱਚੇ ਦੋਨਾਂ ਨੂੰ।